ਮੈਂ ਖੁਦ ਗਿਆ ਸੀਗਾ ਮੌਕੇ ਦੇ ਉੱਤੇ। ਅਵਤਾਰ ਸਿੰਘ ਨੇ ਭਿੱਖੀਵਿੰਡ ਦੇ, ਇਹਨਾਂ ਨੇ ਦਿਲਬਾਗ ਸਿੰਘ ਦੇ ਕੋਲੋਂ 56 ਕਨਾਲ 10 ਮਰਲੇ ਜਗ੍ਹਾ ਜਿਹੜੀ ਹੈ ਉਹਦੀ ਅੱਜ ਰਜਿਸਟਰੀ ਹੋਣੀ ਸੀਗੀ। ਪੈਸੇ ਤਕਰੀਬਨ ਆਲਰੇਡੀ ਦੇ ਚੁੱਕੇ, ਸਿਰਫ 10 ਲੱਖ ਰੁਪਈਆ ਰਹਿੰਦਾ ਸੀਗਾ। ਉਹਨਾਂ ਨੂੰ ਅਵਤਾਰ ਸਿੰਘ ਘਰੋਂ ਜਾ ਕੇ ਲੈ ਕੇ ਆਇਆ ਸੀਗਾ ਕਿ ਰਜਿਸਟਰੀ ਕਰਵਾ ਦਿਓ। ਤਹਿਸੀਲ ਦੇ ਵਿੱਚ ਉਹ ਬੰਦਾ ਇਹਦੇ ਨਾਲ ਬੈਠਾ ਵੀ ਸੀਗਾ ਤੇ ਇਹ ਤਾਂ ਇਹੀ ਸ਼ੱਕ, ਇਹ ਮਤਲਬ ਡਾਊਟ ਹੈ ਇਹਨਾਂ ਨੂੰ ਕਿ ਉਹੀ ਬੰਦਾ ਹੈ, ਦਿਲਬਾਗ ਸਿੰਘ ਹੀ ਹੈ ਜਿਹਨੇ ਸ਼ੀਸ਼ਾ ਤੋੜ ਕੇ ਪੈਸੇ ਕੱਢੇ ਆ। ਬਾਕੀ ਪਰਚਾ ਦੇ ਕੇ ਇਨਵੈਸਟੀਗੇਸ਼ਨ ਕਰਾਂਗੇ, ਫੈਕਟ ਜਿੱਦਾਂ ਦੇ ਹੋਣਗੇ ਫਿਰ ਉੱਦਾਂ ਦੀ ਕਾਰਵਾਈ ਕਰਾਂਗੇ।
ਸੀਸੀਟੀਵੀ ਤਸਵੀਰਾਂ ਸਰ ਆਈਆਂ ਸਾਹਮਣੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।